ਹਾਂਜੀ, advocate Gurpyar Singh, Punjab and Haryana High Court. Latest judgment ਤਾਂ ਤੁਸੀਂ ਮਾਨਯੋਗ ਸੁਪਰੀਮ ਕੋਰਟ ਦੀ ਪੜ੍ਹੀ ਹੀ ਹੋਣੀ ਹੈ। ਪਹਿਲਾਂ ਵੀ ਅਰਨਿਸ਼ ਕੁਮਾਰ ਵਰਸਸ ਸਟੇਟ ਆਫ ਬਿਹਾਰ ਦੀ ਜਿਹੜੀ ਜੱਜਮੈਂਟ ਸੀ, ਬਹੁਤ ਟਾਈਮ ਤੋਂ ਚੱਲ ਰਹੀ ਹੈ ਵੀ ਅਰੈਸਟ ਭਾਈ ਹਿਸਾਬ ਦੇ ਨਾਲ ਕਰਨੀ ਹੈ, ਇਸ ਚੀਜ਼ ਦੇ ਵਿੱਚ ਤੁਸੀਂ ਅਰੈਸਟ ਨਹੀਂ ਕਰਨਾ। ਪਰ ਫਿਰ ਵੀ ਜਿਹੜੀ ਪੁਲਿਸ ਹੈ, ਉਹ ਆਪਦੀ ਜਿਹੜੀ ਮਨਮਰਜ਼ੀ ਕਰਦੀ ਹੈ, ਤਾਂ ਫਿਰ ਦੁਬਾਰਾ ਜਿਹੜੀ ਹੈਗੀ ਹੈ ਮਾਨਯੋਗ ਕੋਰਟ ਨੂੰ ਉਹਦਾ ਬ੍ਰਹਮਾਸਤਰ ਜਿਹੜਾ ਫਿਰ ਚੱਕਣਾ ਪੈਂਦਾ, ਤਾਂ ਕਿ ਇਹਨਾਂ ਨੂੰ ਥੋੜ੍ਹੀ ਜਿਹੀ ਅਕਲ ਆਵੇ, ਕਿਸੇ ਦੇ ਫੰਡਾਮੈਂਟਲ ਰਾਈਟਸ ਨੂੰ ਨਾ ਮਾਰਿਆ ਜਾਵੇ। ਤੋ ਸੁਪਰੀਮ ਕੋਰਟ ਨੇ ਲੇਟੈਸਟ ਜਜਮੈਂਟ ਦੇ ਵਿੱਚ ਵੀ ਇਹ ਗਾਈਡਲਾਈਨ ਕੀਤਾ ਵੀ ਜਿਹੜੀ ਪੁਲਿਸ ਆਪਦੀ ਲਿਮਟ ਹੈ ਨਾ, ਉਹ ਕ੍ਰਾਸ ਨਾ ਕਰੇ। ਪੁਲਿਸ ਦੀ ਵੀ ਇੱਕ ਲਿਮਟ ਹੈ, ਲਾਅ ਸੁਪਰੀਮ ਹੈ, ਲਾਅ ਸਾਰਿਆਂ ਤੋਂ ਉੱਪਰ ਹੈ, ਚਾਹੇ ਉਹ ਡੀਜੀਪੀ ਹੈ, ਚਾਹੇ ਉਹ ਐਸਐਸਪੀ ਹੈ, ਚਾਹੇ ਉਹ ਆਈਜੀ ਹੈ, ਚਾਹੇ ਉਹ ਇੱਕ ਐਸਐਚਓ ਹੈ, ਚਾਹੇ ਉਹ ਏਐਸਆਈ ਹੈ, ਚਾਹੇ ਉਹ ਕਨਸਟੇਬਲ ਹੈ, ਲਾਅ ਸਭ ਦੇ ਉੱਪਰ ਹੀ ਲਾਗੂ ਹੁੰਦਾ। ਤਾਂ ਮਾਨਯੋਗ ਸੁਪਰੀਮ ਕੋਰਟ ਨੇ ਇਹਦੇ ਵਿੱਚ ਬਿਲਕੁਲ ਕਲੀਅਰ ਕੀਤਾ ਆਪਦੀ ਡਾਇਰੈਕਸ਼ਨ ਦੇ ਵਿੱਚ ਵੀ ਜੀ ਪੁਲਿਸ ਆਪਦੀ ਲਿਮਟ ਐਕਸੀਡ ਕ੍ਰਾਸ ਨਾ ਕਰੇ। ਜੋ ਗਾਈਡਲਾਈਨ ਸਾਡੇ ਵੱਲੋਂ ਦਿੱਤੀਆਂ ਗਈਆਂ ਨੇ, ਜੋ ਅਰੈਸਟ ਦੀ ਬਣੀ ਹੈ, ਲਾਅ ਕਹਿੰਦਾ ਉਹਦੇ ਹਿਸਾਬ ਨਾਲ ਹੀ ਇਹਨਾਂ ਨੂੰ ਅਰੈਸਟ ਕਰਨਾ ਦੋਸ਼ੀਆਂ ਨੂੰ। ਤੇ ਕਈ ਵਾਰ ਕੀ ਹੁੰਦਾ, ਪੁਲਿਸ ਪਹਿਲਾਂ ਅਰੈਸਟ ਕਰ ਲੈਂਦੀ, ਉਹਨੂੰ ਥਾਣੇ ਦੇ ਵਿੱਚ ਬਿਠਾ ਕੇ ਰੱਖਦੀ ਹੈ, ਬਾਅਦ ਦੇ ਵਿੱਚ ਜਿਹੜੀ ਹੈ ਕਾਗਜ਼ਾਂ ਪੱਤਰਾਂ ਦੇ ਵਿੱਚ ਪਾਉਂਦੀ ਹੈ ਵੀ ਅਸੀਂ ਇਹਨੂੰ ਲੇਟ ਅਰੈਸਟ ਕੀਤਾ। ਬੜੀਆਂ ਕਹਾਣੀਆਂ ਤੁਹਾਨੂੰ ਪਤਾ ਹੀ ਹੈ, ਅਰੈਸਟ ਕਿਤੇ ਕੀਤਾ ਜਾਂਦਾ ਹੈ ਤੇ ਲਿਖਿਆ ਕਿਤੇ ਹੋਰ ਜਾਂਦਾ ਹੈ। ਇਹ ਬਹੁਤ ਜ਼ਿਆਦਾ ਜਿਹੜੀ ਲੂਪ ਹੋਲ ਆਪਦੇ ਇੱਕ ਕੇਸ ਨੂੰ ਸਟਰੋਂਗ ਬਣਾਉਣ ਦੇ ਲਈ ਸਭ ਕੋਰਟ ਨੂੰ ਪਤਾ ਹੈ। ਤੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਵੀ ਪਹਿਲਾਂ ਇਹ ਕੀਤਾ ਸੀ ਤੇ ਹਾਈ- ਅ, ਮਾਨਯੋਗ ਸੁਪਰੀਮ ਕੋਰਟ ਨੇ ਵੀ ਜ਼ੀਰੋ ਕੀਤਾ ਹੈ ਵੀ ਕੋਈ ਵੀ ਜੋ ਸੀਨੀਅਰ ਆਫੀਸਰ ਹੈ ਕਿਸੇ ਵੀ ਪੁਲਿਸ ਦਾ, ਚਾਹੇ ਉਹ ਪੰਜਾਬ ਪੁਲਿਸ ਹੋਵੇ, ਚਾਹੇ ਉਹ ਯੂਪੀ ਪੁਲਿਸ ਹੋਵੇ, ਚਾਹੇ ਉਹ ਹਰਿਆਣਾ ਪੁਲਿਸ ਹੋਵੇ, ਵੀ ਜੇ ਇੱਦਾਂ ਦੀ ਹਰਕਤਾਂ ਕਰੂਗਾ ਤਾਂ ਜ਼ੀਰੋ ਟੋਲਰੈਂਸ ਹੈ behalf of the senior officers। ਉਹਦੇ ਉੱਪਰ ਵੀ ਜਿਹੜਾ ਐਕਸ਼ਨਸ ਬੀਐਨਐਸ ਦੇ ਮੁਤਾਬਕ ਜੋ ਵੀ ਸੈਕਸ਼ਨ ਨੇ ਡਿਸਓਬੇ ਡਿਊਟੀਜ਼ ਕਰਨ ਦਾ, ਤਾਂ ਉਹ ਵੀ ਮੰਨਿਆ ਜਾਊਗਾ। ਮੈਂਨੇ ਵਾਰ-ਵਾਰ ਕਹਿਣਾ, ਅਰਨਿਸ਼ ਕੁਮਾਰ ਵਰਸਸ ਸਟੇਟ ਆਫ ਬਿਹਾਰ ਦੀ ਜੋ ਗਾਈਡਲਾਈਨਸ ਸੀਆਂ, ਉਹ ਪੁਲਿਸ ਵਾਲਾ ਜੇ ਨਹੀਂ ਫੋਲੋ ਕਰਦਾ, ਇਕਤਾਲੀ ਏ ਦਾ ਜਿਹੜਾ ਸੀਆਰਪੀ ਜਿਹੜਾ ਨੋਟਿਸ ਹੁੰਦਾ, ਉਹਦੇ ਵਿੱਚ ਜੇ ਉਲੰਘਣਾ ਨੇ, ਤਾਂ ਇਹਨਾਂ ਦੇ ਖਿਲਾਫ ਜਿਹੜੀ ਕੰਟੈਂਪਟ ਆਫ ਕੋਰਟ ਦੇ ਵਿੱਚ ਤੁਸੀਂ ਜਾਓ, ਤਾਂ ਕਿ ਇਹਨਾਂ ਨੂੰ ਵੀ ਅਕਲ ਆ ਸਕੇ ਵੀ ਕਹਾਣੀ ਕੀ ਹੈ। ਐਦਾਂ ਦੀਆਂ ਕੋਰਟਸ ਤੁਹਾਡੇ ਲਈ, ਤੁਹਾਡੇ ਫੰਡਾਮੈਂਟਲ ਰਾਈਟ ਬਚਾਉਣ ਦੇ ਲਈ ਸਾਹਮਣੇ ਆਉਂਦੀਆਂ ਨੇ। ਸੋ ਇਸ ਕਰਕੇ ਜੇ ਪੁਲਿਸ ਐਦਾਂ ਦੀਆਂ ਘਟਨਾਵਾਂ ਕਰਦੀ ਹੈ, ਅਰੈਸਟ ਦੇ ਉੱਪਰ ਵਾਇਲੇਸ਼ਨ ਕਰ ਰਹੀ ਹੈ ਅਰਨਿਸ਼ ਕੁਮਾਰ ਵਰਸਸ ਸਟੇਟ ਆਫ ਬਿਹਾਰ ਦਾ, ਆਪਦੀ ਲਿਮਟ ਕ੍ਰਾਸ ਕਰ ਰਹੀ ਹੈ, ਤਾਂ ਇਹਨਾਂ ਨੂੰ ਸਬਕ ਸਿਖਾਉਣਾ ਜ਼ਰੂਰੀ ਹੈ, ਕਿਉਂਕਿ ਜਿੱਥੇ ਕਿਸੇ ਦੇ ਨਾਲ ਨਜਾਇਜ਼ ਧੱਕਾ ਹੋਵੇ ਤਾਂ ਉੱਥੇ ਤਾਂ ਦੇਖੋ ਬੋਲਣਾ ਜ਼ਰੂਰ ਚਾਹੀਦਾ। ਸੋ ਇਸ ਕਰਕੇ ਇਹ ਜਿਹੜੀ ਜੱਜਮੈਂਟਸ ਲੇਟੈਸਟ ਜਿਹੜੀ ਆਈ ਹੈ, ਨਿਊ ਗਾਈਡਲਾਈਨਸ ਆਪਾਂ ਕਹਿ ਸਕਦੇ ਹਾਂ ਅਰਨਿਸ਼ ਕੁਮਾਰ ਵਰਸਸ ਸਟੇਟ ਆਫ ਬਿਹਾਰ ਦੀਆਂ, ਇਹਦੇ ਉੱਤੇ ਮੈਂ ਇੱਕ ਵੀਡੀਓ ਹੋਰ ਵੀ ਕਰੂੰਗਾ, ਪਰ ਇਹ ਹਰ ਇੱਕ ਸਟੇਟ ਦੇ ਲਈ ਲਾਗੂ ਹੈ। ਕਈ ਵਾਰ ਪੰਜਾਬ ਪੁਲਿਸ ਵਾਲੇ ਮੁਲਾਜ਼ਮ ਮੈਂ ਸੁਣਦੇ ਆ, ਪਾਰਟੀ ਤੋਂ ਸੁਣਿਆ ਜਾਂਦਾ ਵੀ ਉਹ ਕਹਿੰਦੇ ਆ ਸਾਡੇ ਉੱਤੇ ਤਾਂ ਲਾਗੂ ਨਹੀਂ ਹੁੰਦੀ, ਸਾਡੇ ਇਹ ਕਮੇਟੀ ਨਹੀਂ ਬਣੀ ਹੋਈ। ਇਹ ਸਭ ਬੇਫਾਲਤੂ ਗੱਲਾਂ ਨੇ। ਕੋਈ ਵੀ ਜੇ ਪੁਲਿਸ ਮੁਲਾਜ਼ਮ ਇਹਨੂੰ ਨਹੀਂ ਲਾਗੂ ਕਰਦਾ, ਆਪਦੀ ਜਿਹੜੀ ਲਿਮਟ ਹੈ ਉਹ ਕ੍ਰਾਸ ਕਰਦਾ ਹੈ ਅਰੈਸਟ ਕਰਨ ਦੇ ਮਾਮਲੇ ਦੇ ਵਿੱਚ, ਤਾਂ ਉਹਦੇ ਉੱਤੇ ਬਣਦੀ ਜਿਹੜੀ ਡਿਸਓਬੇ ਡਿਊਟੀ, ਉਹਦੇ ਤੇ ਪਰਚਾ ਵੀ ਬਣੂਗਾ, ਕੋਗਨੀਬਲ ਅਫੈਂਸ ਬਣਦੇ ਨੇ ਤੇ ਕੰਟੈਂਪਟ ਆਫ ਕੋਰਟ ਵੀ ਜਿਹੜੀ ਤੁਹਾਡੀ ਲੋਕਲ ਜੁਰਿਸਡਿਕਸ਼ਨ ਹਾਈ ਕੋਰਟ ਦੇ ਵਿੱਚ ਤੁਸੀਂ ਫਾਈਲ ਕਰ ਸਕਦੇ ਹੋ ਇਹਨਾਂ ਦੇ ਖਿਲਾਫ, ਤਾਂ ਕਿ ਜਿਹੜਾ ਹਰੇਕ ਸਿਸਟਮ ਲਾਅ ਦੇ ਅਨੁਸਾਰ ਹੀ ਚੱਲੇ, ਲਾਅ ਤੋਂ ਬਾਹਰ ਨਾ ਚੱਲੇ। Thank you so much.